ਚੌਥੇ ਫਰੰਟ ਦੀ ਆਮਦ ਨੇ ਪੰਜਾਬ ਦੀ ਸਿਆਸਤ ਵਿੱਚ ਇੱਕ ਵਾਰ ਤਰਥੱਲੀ ਜ਼ਰੂਰ ਮਚਾਈ, ਪਰ ਸਿਆਸੀ ਪਾਰਟੀ ਨਾ ਬਣਾਉਣ ਦਾ ਐਲਾਨ ਕਰਕੇ ਕਈ ਸਵਾਲ ਖੜੇ ਕਰ ਦਿੱਤੇ। ਚੌਥੇ ਫਰੰਟ ਦੇ ਲੀਡਰਾਂ ਦੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਨੂੰ ਸਮਰਥਨ ਦੇਣ ਤੇ ਸ਼ਸ਼ੋਪੰਜ ਬਰਕਰਾਰ ਹੈ। ਸ਼ਸ਼ੋਪੰਜ ਦੀ ਇਸ ਸਥਿਤੀ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ ਚੌਥੇ ਫਰੰਟ ਦੇ ਲੀਡਰਾਂ ਨੂੰ ਘੇਰਨ ਦਾ ਮੌਕਾ। ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਨਵਜੋਤ ਸਿੱਧੂ ਨੂੰ ਵਿਕਾਊ ਤੱਕ ਕਹਿ ਦਿੱਤਾ।
ਮੈਂ ਤਾਂ ਹੈਰਾਨ ਹੈ ਨਵਜੋਤ ਸਿੱਧੂ ਤੇ ਤੇ ਉਹਦੀ ਟੀਮ ਤੇ। ਰੋਜ਼ ਹੀ ਰੰਗ ਬਦਲਦੇ ਆ, ਜਿਵੇਂ ਗਿਰਗਿਟ ਰੰਗ ਬਦਲਦੀ ਹੈ, ਰੋਜ਼ ਸੌਦਾ ਕਰਨ ਤੇ ਲੱਗੇ ਹੈ। ਜਿਵੇਂ ਉਹ ਆਪਣੇ ਇੱਕ ਚੈਨਲ ਕੋਲੇ ਜਾਂਦੇ ਆ ਕਿ ਮੈਨੂੰ ਮੈਂ ਤੁਹਾਡੇ ਚੈਨਲ ਤੇ ਕੰਮ ਕਰੂੰਗਾ, ਕਿੰਨੇ ਪੈਸੇ ਦਵੋਗੇ? ਜੋ ਉਹ ਰੇਟ ਕਹਿੰਦਾ ਇੰਨਾ ਹੈ, ਫਿਰ ਦੂਜੇ ਚੈਨਲ ਕੋਲੇ ਜਾਂਦੇ ਆ, ਤੁਸੀਂ ਦੱਸੋ ਕਿੰਨੇ ਪੈਸੇ ਦਿਓਗੇ, ਜਿਹਦਾ ਵੱਧ ਸੌਦਾ। ਹੁਣ ਉਹ ਆਪਣੇ ਆਪ ਨੂੰ ਇੱਕ ਕਮੋਡਿਟੀ ਬਣਾ ਲਿਆ ਉਹਨਾਂ ਨੇ ਕਿ ਹੁਣ ਵੇਚ ਰਹੇ ਆਪਣੇ ਆਪ ਨੂੰ। ਕਿਹੜਾ ਗਾਹਕ ਆਉਂਦਾ? ਕਾਂਗਰਸ ਵੀ ਕੀ ਦਿੰਦੀ ਉਹਨਾਂ ਨੂੰ, ਦੂਜੇ ਕੀ ਦਿੰਦੇ ਆ? ਜਿਹੜੇ ਲੋਕ ਆਪਣੇ ਆਪ ਨੂੰ ਵੇਚਣ ਤੇ ਲੱਗ ਗਏ, ਜਿਹੜੇ ਪੰਜ ਦਿਨ ਪਹਿਲੇ ਕਹਿੰਦੇ ਕਾਂਗਰਸ ਮਾੜੀ ਹੈ, ਪਹਿਲੇ ਕਹਿੰਦੇ ਬਾਦਲ ਤੇ ਅਮਰਿੰਦਰ ਕਾਂਗਰਸ ਮੁਕਤ ਪੰਜਾਬ ਚਾਹੀਦਾ ਹੈ, ਹੁਣ ਇੱਕ ਤਾਂ ਰਹਿ ਗਿਆ। ਮੈਨੂੰ ਲੱਗਦਾ ਜੇ ਅਸੀਂ ਕੋਈ ਆਫਰ ਕਰ ਦਈਏ ਵੱਡਾ ਇਹਨਾਂ ਤੋਂ, ਸ਼ਾਇਦ ਉਹ ਕਹਿਣਗੇ ਬਾਦਲ ਮੁਕਤ ਵੀ ਛੱਡ ਦੇਣਗੇ, ਫਿਰ ਆਪ ਮੁਕਤ ਕਰ ਦੇਣਗੇ।
ਸੁਖਬੀਰ ਸਿੰਘ ਬਾਦਲ ਬਠਿੰਡਾ ਵਿੱਚ ਇੱਕ ਨਿੱਜੀ ਪਸ਼ੂ ਖੁਰਾਕ ਫੈਕਟਰੀ ਦਾ ਉਦਘਾਟਨ ਕਰਨ ਪਹੁੰਚੇ ਸੀ।